ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨ। ਇਹ ਜੋ ਗਾਥਾ ਨਾਮਕ ਬਾਣੀ ਹੈ, ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਜੋ ਗੋਪਾਲ ਦੇ ਗੁਣ ਨੇ, ਜੋ ਪ੍ਰਮਾਤਮਾ ਦੇ ਗੁਣ ਨੇ, ਅਸੀਂ ਇਸ ਦੇ ਵਿੱਚ ਗੁੰਥੇ ਨੇ, ਪਰੋਏ ਨੇ। ਜਿਵੇਂ ਫੁੱਲਾਂ ਨੂੰ, ਮਣਕਿਆਂ ਨੂੰ ਮਾਲਾ 'ਚ ਪਰੋਇਆ ਜਾਂਦਾ, ਧਾਗੇ 'ਚ ਪਰੋਇਆ ਜਾਂਦਾ। ਸਾਹਿਬ ਕਹਿੰਦੇ ਇਸ ਗਾਥਾ ਨਾਮਕ ਬਾਣੀ ਦੇ ਵਿੱਚ ਅਸੀਂ ਗੋਪਾਲ ਦੇ ਗੁਣਾਂ ਨੂੰ ਪਰੋਇਆ। ਗਾਥਾ ਗੁੰਫ, ਇਹ ਗਾਥਾ ਗੁੰਦੀ ਹੈ ਗੋਪਾਲ ਦੇ ਗੁਣਾਂ ਨਾਲ। ਗਾਥਾ ਗੁੰਫ ਗੋਪਾਲ ਕਥਨ, ਕੋਈ ਇਸ ਦਾ ਉਚਾਰਨ ਕਰੇ, ਜਪ ਕਰੇ। ਮਥਨ, ਕੋਈ ਆਪਣਾ ਮਨ ਜੋੜੇ, ਵਿਚਾਰ ਕਰੇ। ਮਾਨ ਮਰਦਨੇ, ਉਹਦਾ ਮਾਨ ਮਰਦਨ ਹੋ ਜਾਏਗਾ, ਉਹਦਾ ਹੰਕਾਰ ਨਾਸ ਹੋ ਜਾਏਗਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕਹਿੰਦੇ ਜੀਵਨ ਦੀਆਂ ਦੋ ਹੀ ਯਾਤਰਾਵਾਂ ਨੇ, ਜਾਂ ਮਨੁੱਖ ਹੰਕਾਰ ਲਈ ਜੀਂਦਾ ਜਾਂ ਨਿਰੰਕਾਰ ਲਈ ਜੀਂਦਾ। ਕੋਈ ਇੱਕ ਨਿਰੰਕਾਰ ਲਈ ਜੀਂਦਾ ਹੈ, ਬਾਕੀ ਸਾਰਾ ਜਗਤ ਹੰਕਾਰ ਲਈ ਜੀਂਦਾ। ਜਿਤਨਾ ਪ੍ਰਬਲ ਹੰਕਾਰ ਹੋਵੇਗਾ ਫਿਰ ਲੋਭ ਵੀ ਚਾਹੀਦਾ, ਜਿਤਨਾ ਪ੍ਰਬਲ ਹੰਕਾਰ ਹੋਵੇਗਾ ਫਿਰ ਪ੍ਰਬਲ ਵਾਸਨਾ ਵੀ ਚਾਹੀਦੀ, ਔਰ ਜਿਤਨਾ ਪ੍ਰਬਲ ਹੰਕਾਰ ਹੋਵੇਗਾ, ਕਿਉਂਕਿ ਰੁਕਾਵਟਾਂ ਹੋਣਗੀਆਂ ਤਾਂ ਕ੍ਰੋਧ ਵੀ ਬੜਾ ਪ੍ਰਬਲ ਹੋਵੇਗਾ। ਦੂਸਰਾ, ਅਹੰਕਾਰੀ ਦੀ ਆਪਣੀ ਇੱਕ ਮਨੋਵਿਰਤੀ ਹੁੰਦੀ ਹੈ, ਉਹ ਦੂਸਰੇ ਨੂੰ ਛੋਟਾ ਸਮਝਦਾ, ਆਪਣੇ ਤੋਂ ਵੱਡਾ ਮੰਨਣਾ ਔਖਾ ਹੈ, ਕਠਿਨ ਹੈ। ਇਸ ਵਾਸਤੇ ਕਹਿੰਦੇ ਨੇ ਅਹੰਕਾਰੀ ਅਕਸਰ ਤਨਹਾ ਹੀ ਹੁੰਦਾ, ਕਾਰਨ ਦੂਸਰਾ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝਦਾ। ਉੱਥੇ ਮਨੁੱਖ ਨੂੰ ਚੋਟ ਪਹੁੰਚਦੀ ਹੈ ਜਿਹਦੇ ਕੋਲ ਬੈਠ ਕੇ ਮਨੁੱਖ ਛੋਟਾਪਣ ਮਹਿਸੂਸ ਕਰੇ। ਇਸ ਵਾਸਤੇ ਇੰਜ ਕਹਿ ਲਓ, ਮਜਬੂਰੀ 'ਚ ਹੰਕਾਰੀ ਕੋਲ ਛੋਟੇ ਮਨੁੱਖਾਂ ਦਾ ਇਕੱਠ ਹੁੰਦਾ ਹੈ ਜਾਂ ਅਹੰਕਾਰੀ ਛੋਟੇ ਹੀ ਮਨੁੱਖਾਂ ਨੂੰ ਲੱਭਦਾ ਹੈ, ਵੱਡੇ ਨੂੰ। ਇਸ ਵਾਸਤੇ ਅਕਸਰ ਉਸ ਦੀ ਜ਼ਿੰਦਗੀ ਤਨਹਾ ਹੁੰਦੀ ਹੈ। ਪ੍ਰਬਲ ਲੋਭੀ ਹੈ, ਲੋਭੀ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ, ਭਰੋਸਾ ਨਾ ਕਰਕੇ ਉਹ ਵੀ ਤਨਹਾ ਹੁੰਦਾ, ਤਨਹਾ ਹੁੰਦਾ। ਲੋਭੀ ਦਾ ਕਿਸੇ ਤੇ ਵੀ ਭਰੋਸਾ ਨਹੀਂ ਬਣਦਾ। ਹੰਕਾਰੀ ਕਿਸੇ ਨੂੰ ਵੱਡਾ ਨਹੀਂ ਮੰਨਦਾ, ਕਿਉਂਕਿ ਰੁਕਾਵਟਾਂ ਹੋ ਸਕਦੀਆਂ ਨੇ ਤਾਂ ਫਿਰ ਕ੍ਰੋਧ ਆਏਗਾ। ਕ੍ਰੋਧੀ ਦਾ ਕੋਈ ਮਿੱਤਰ ਨਹੀਂ ਆਉਂਦਾ, ਕ੍ਰੋਧੀ ਦੇ ਸਭ ਦੁਸ਼ਮਣ ਹੀ ਆਉਂਦੇ। ਸਾਰ ਕਿਤਾਵਲੀ ਦਾ ਕਰਤਾ ਤੇ ਕਹਿੰਦਾ ਇੱਕ ਕ੍ਰੋਧ ਹੀ ਕਾਫੀ, ਹੋਰ ਦੁਸ਼ਮਣ ਬਣਾਉਣ ਦੀ ਲੋੜ ਹੀ ਨਹੀਂ। ਕ੍ਰੋਧ ਦੁਸ਼ਮਣਾਂ ਦੀ ਖਾਣ ਹੈ। ਅਤਿਅੰਤ ਕ੍ਰੋਧੀ ਤਬੀਅਤ ਹੈ, ਬੱਚੇ ਦੁਸ਼ਮਣ ਹੋਣ ਹੋ ਜਾਣਗੇ, ਮਾਂ-ਬਾਪ ਦੁਸ਼ਮਣ ਹੋ ਸਕਦੇ ਨੇ, ਭਰਾ ਦੁਸ਼ਮਣ ਹੋ ਸਕਦਾ, ਪੜੋਸੀ ਦੁਸ਼ਮਣ। ਕ੍ਰੋਧ ਇੱਕ ਅਗਨੀ ਹੈ, ਕੌਣ ਨੇੜੇ ਆਵੇ। ਇੱਥੇ ਸਾਹਿਬ ਕਹਿੰਦੇ ਨੇ, ਭਗਤ ਕਬੀਰ ਜੀ ਦਾ ਇਹ ਬੋਲ, ਏਕ ਮਰਨ ਤੇ ਦੋਏ ਮੋਏ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੋਏ, ਚਾਰ ਪੁਰਖ ਦੋਏ ਨਾਰ। ਸਿਰਫ ਇੱਕ ਨੂੰ ਮਾਰ, ਦੂਜਾ ਆਪੇ ਮਰ ਜਾਏਗਾ, ਤੈਨੂੰ ਮਾਰਨ ਦੀ ਲੋੜ ਨਹੀਂ।
ਦੂਜੇ ਦੇ ਮਰਦਿਆਂ ਦੋ ਹੋਰ ਵੀ ਆਪੇ ਮਰ ਜਾਣਗੇ, ਤੈਨੂੰ ਮਾਰਨ ਦੀ ਲੋੜ ਨਹੀਂ। ਇਸ ਤਰ੍ਹਾਂ ਚਾਰ ਮਰ ਜਾਣਗੇ ਤੇ ਚਾਰ ਦੇ ਮਰਦਿਆਂ ਦੋ ਹੋਰ ਵੀ ਮਰ ਜਾਣਗੇ, ਤੈਨੂੰ ਮਾਰਨ ਦੀ ਲੋੜ ਨਹੀਂ, ਇਸ ਤਰ੍ਹਾਂ ਛੇ ਮਰ ਜਾਣਗੇ। ਬੜੀ ਰਮਜ਼ ਦੇ ਇਸ ਗੱਲ ਭਗਤ ਸਿਰਮੌਰ ਸ਼੍ਰੀ ਕਬੀਰ ਜੀ ਨੇ ਆਪਣੇ ਸ਼ਲੋਕ ਵਿੱਚ ਕਹੀ ਹੈ। ਕਬੀਰ ਏਕ ਮਰਨ ਤੇ ਦੋਏ ਮੋਏ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੋਏ, ਚਾਰ ਪੁਰਖ ਦੋਏ ਨਾਰ। ਇਹਨਾਂ ਦੇ ਜਿਹੜੇ ਚਾਰ ਨੇ ਉਹ ਤੇ ਪੁਰਸ਼ ਨੇ, ਦੋ ਇਸਤਰੀਆਂ ਨੇ। ਇਹਨਾਂ ਛੇਆਂ ਨੂੰ ਮਾਰਨ ਦੀ ਲੋੜ ਨਹੀਂ, ਤੂੰ ਇੱਕ ਨੂੰ ਮਾਰ, ਬਾਕੀ ਸਾਰੇ ਮਰ ਜਾਣ। ਔਰ ਵਾਕਈ ਸਾਰਿਆਂ ਨੂੰ ਮਾਰੇ ਮਨੁੱਖ ਇਤਨੀ ਜ਼ਿੰਦਗੀ ਨਹੀਂ ਹੈ। ਜੀਵਨ ਮਿਲਿਆ ਸਿਰਫ ਇੱਕ ਨੂੰ ਮਾਰਨ ਵਾਸਤੇ, ਕਤਈ ਬਾਕੀਆਂ ਨੂੰ ਮਾਰਨ ਦੀ ਲੋੜ। ਜਿਹੜੇ ਇਕੱਲੇ ਕ੍ਰੋਧ ਨੂੰ ਮਾਰਨ ਵਾਸਤੇ ਜਾਂਦੇ ਨੇ, ਕ੍ਰੋਧ ਉਹਨਾਂ ਨੂੰ ਹੀ ਨਿਢਾਲ ਕਰਕੇ ਰੱਖ ਦਿੰਦਾ। ਜਿਹੜੇ ਲੋਭ ਨੂੰ ਮਾਰਨ ਵਾਸਤੇ ਜਾਂਦੇ ਨੇ, ਲੋਭ ਉਹਨਾਂ ਨੂੰ ਹੀ ਪਛਾੜ ਕੇ ਰੱਖ ਦਿੰਦਾ। ਰੋਜ਼ ਰੋਜ਼ ਮਨੁੱਖ ਕ੍ਰੋਧ ਤੋਂ, ਲੋਭ ਤੋਂ, ਹੰਕਾਰ ਤੋਂ ਚੋਟਾਂ ਤੇ ਖਾਂਦਾ ਹੈ। ਔਰ ਚੋਟ ਤੇ ਮੂੰਹ ਤੇ ਪੈਂਦੀ ਹੈ ਨਾ, ਲੋਭ ਦੀ ਚੋਟ ਮੱਥਾ ਦੱਸੇਗਾ, ਹੰਕਾਰ ਦੀ ਚੋਟ ਉਹਦੀਆਂ ਅੱਖਾਂ ਮਸਤਕ ਦੱਸੇਗਾ, ਬੜਾ ਪ੍ਰਬਲ ਹੰਕਾਰੀ ਹੈ। ਕ੍ਰੋਧ ਦੀ ਚੋਟ ਉਹਦੀਆਂ ਅੱਖਾਂ, ਉਹਦਾ ਚਿਹਰਾ, ਉਹਦੀ ਭਖਦੀ ਹੋਈ ਤਬੀਅਤ ਦੱਸੇਗੀ। ਰੋਜ਼ ਰੋਜ਼ ਮਨੁੱਖ ਇਹਨਾਂ ਤੋਂ ਹਾਰਦਾ ਤੇ ਰੋਜ਼ ਰੋਜ਼ ਕੀ ਜ਼ਿੰਦਗੀ ਭਰ ਹਾਰਦਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੇ ਘਰ ਬਾਰ ਮਨਾ। ਇਹ ਪੰਜੇ ਮਰ ਸਕਦੇ ਨੇ, ਆਪਣੇ ਆਪ ਮਰ ਸਕਦੇ ਨੇ, ਜੇ ਕਿਧਰੇ ਛੇਵੇਂ ਨੂੰ ਉਸ ਇੱਕ ਨੂੰ ਤੂੰ ਮਾਰ ਲਵੇਂ। ਉਸ ਇੱਕ ਦਾ ਜ਼ਿਕਰ ਕਰਦੇ ਨੇ ਕਬੀਰ, ਏਕ ਮਰਨ ਤੇ, ਸ਼ਲੋਕ ਹੈ, ਕਬੀਰ ਏਕ ਮਰਨ ਤੇ ਦੋਏ ਮੋਏ। ਉਹ ਇੱਕ ਕੀ ਅਗਿਆਨ, ਸਿਰਫ ਨਾ ਸਮਝੀ ਅਗਿਆਨ। ਅਗਿਆਨ ਕਿਵੇਂ ਮਰੇਗਾ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗਾਥਾ ਨਾਮਕ ਬਾਣੀ 'ਚ ਕਹਿੰਦੇ ਨੇ, ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ। ਅਸੀਂ ਇਸ ਬਾਣੀ ਦੇ ਵਿੱਚ ਗੋਪਾਲ ਦੇ ਗੁਣਾਂ ਨੂੰ ਗੁੰਥੇ ਹੈ। ਤੂੰ ਉਚਾਰਨ ਕਰ, ਵਿਚਾਰ ਕਰ, ਤੇਰਾ ਹੰਕਾਰ ਨਾਸ ਹੋ ਜਾਏਗਾ, ਅਗਿਆਨ ਨਾਸ ਹੋ ਜਾਏਗਾ। ਸਿਰਫ ਅਗਿਆਨ ਨੂੰ ਮਾਰ, ਅਗਿਆਨ ਤੇ ਗਿਆਨ ਨਾਲ ਮਰੇਗਾ ਨਾ, ਤੇ ਗਿਆਨ ਹੁੰਦਾ ਹੈ ਗੋਪਾਲ ਦੇ ਗੁਣਾਂ 'ਚ, ਹੋਰ ਕਿੱਥੋਂ ਹੋਵੇ? ਪ੍ਰਮਾਤਮਾ ਦੇ ਗੁਣ, ਇੱਕ ਇੱਕ ਗੁਣ ਦੇ ਵਿੱਚ ਬੜਾ ਭਾਰੀ ਗਿਆਨ, ਇੱਕ ਇੱਕ ਬਚਨ ਦੇ ਵਿੱਚ ਬੜਾ ਭਾਰੀ ਗਿਆਨ। ਕਬੀਰ ਕਹਿੰਦੇ ਨੇ ਇੱਕ ਅਗਿਆਨ ਨੂੰ ਮਾਰ, ਹੰਕਾਰ ਆਪੇ ਮਰ ਜਾਏਗਾ। ਹੰਕਾਰ ਮਰ ਗਿਆ, ਲੋਭ ਆਪਣੇ ਆਪ ਮਰ ਜਾਏਗਾ। ਹੰਕਾਰ ਤੋਂ ਮੁਰਾਦ ਹੈ ਮੈਂ ਬਹੁਤ ਵੱਡਾ ਮਹਾਨ ਹਾਂ, ਤਾਂ ਮਹਾਨ ਹੋਣ ਵਾਸਤੇ ਮੇਰੇ ਕੋਲ ਕੁਛ ਹੋਣਾ ਵੀ ਚਾਹੀਦਾ, ਨਹੀਂ ਤਾਂ ਮੈਂ ਕਿਹੜੀ ਗੱਲ ਦਾ ਮਹਾਨ। ਤੋ ਸੰਸਾਰਿਕ ਤੌਰ ਤੇ ਜੋ ਹੰਕਾਰੀ ਬੰਦਾ ਹੈ, ਲੋਕਾਂ ਦੀ ਨਜ਼ਰਾਂ 'ਚ ਕੁਛ ਆ ਸਕੇ ਮੇਰੇ ਕੋਲ ਕੁਛ ਹੈ, ਮੈਂ ਕੁਛ ਹਾਂ, ਤਾਂ ਬੜਾ ਪ੍ਰਬਲ ਲੋਭ ਹੋਏਗਾ, ਦਿਖਾਵੇਗਾ ਮੇਰੇ ਕੋਲ ਇਹ ਵੀ ਹੈ, ਇਹ ਵੀ ਹੈ, ਇਹ ਵੀ ਹੈ, ਇਹ ਵੀ, ਮੈਂ ਐਵੇਂ ਨਹੀਂ ਹਾਂ। ਤੋ ਫਿਰ ਹੰਕਾਰ ਤਾਂ ਹੀ ਸ਼ਿਖਰ ਤੇ ਪਹੁੰਚ ਸਕਦਾ ਹੈ ਔਰ ਜਿੱਤ ਸਕਦਾ ਹੈ, ਨਾਲ ਲੋਭ ਮਦਦ ਕਰੇ।
ਲੋਭ ਹੈ ਤਾਂ ਫਿਰ ਕ੍ਰੋਧ ਹੋਵੇਗਾ। ਕਿਉਂ? ਰੁਕਾਵਟਾਂ ਨੇ। ਜੋ ਮੈਂ ਚਾਹੁੰਦਾ ਸਿਰਫ ਮੇਰੀ ਚਾਹਤ ਨਾਲ ਥੋੜੀ ਮਿਲ ਸਕਦਾ, ਹਜ਼ਾਰਾਂ ਤਰ੍ਹਾਂ ਦੀਆਂ ਰੁਕਾਵਟਾਂ ਨੇ, ਪਰੇਸ਼ਾਨੀਆਂ। ਤਾਂ ਕ੍ਰੋਧ ਬੜਾ ਪ੍ਰਬਲ ਕ੍ਰੋਧ ਹੋਵੇਗਾ। ਕਬੀਰ ਕਹਿੰਦੇ ਨੇ ਸਿਰਫ ਇੱਕ ਅਗਿਆਨ ਨੂੰ ਮਾਰ, ਅਹੰਕਾਰ ਆਪਣੇ ਆਪ ਮਰ ਜਾਏਗਾ। ਅਹੰਕਾਰ ਮਰਿਆ, ਲੋਭ ਆਪਣੇ ਆਪ ਮਰ ਜਾਏਗਾ, ਮਾਰਨ ਦੀ ਲੋੜ ਹੀ ਨਹੀਂ। ਔਰ ਲੋਭ ਮਰ ਗਿਆ, ਮੋਹ ਤੇ ਕ੍ਰੋਧ ਆਪੇ ਹੀ ਮਰ ਜਾਏਗਾ। ਤੈਨੂੰ ਕਤਈ ਮਾਰਨ ਦੀ ਲੋੜ ਨਹੀਂ, ਬਿਲਕੁਲ ਉਹਨਾਂ ਨੂੰ ਮਾਰਨ ਦੀ ਲੋੜ ਨਹੀਂ। ਜਦ ਮੇਰਾ ਹੀ ਕੁਛ ਨਹੀਂ ਰਿਹਾ, ਲੋਭ ਮੇਰਾ, ਤਾਂ ਮੋਹ ਕਿਹੜੀ ਗੱਲ? ਮੇਰੇ ਕੋਲ ਕੁਛ ਨਹੀਂ ਤੇ ਮੇਰਾ ਕੁਛ ਨਹੀਂ ਤੇ ਮੋਹ ਕਿਹੜੀ ਗੱਲ ਦਾ? ਮੋਹ ਕਿਸ ਦਾ ਹੁੰਦਾ? ਮੇਰੇ ਦਾ ਹੁੰਦਾ। ਜੋ ਮੇਰਾ ਹੈ ਉਸ ਨਾਲ ਮੋਹ ਹੁੰਦਾ। ਮੇਰਾ ਹੀ ਕੁਛ ਨਹੀਂ ਰਿਹਾ, ਹੈ ਹੀ ਨਹੀਂ ਕੁਛ, ਲੋਭ ਹੀ ਨਹੀਂ ਰਿਹਾ, ਮੇਰਾ ਹੀ ਕੁਛ ਨਹੀਂ ਰਿਹਾ, ਤਾਂ ਫਿਰ ਮੋਹ ਕਿੱਥੇ? ਸਿਆਣੇ ਮਨੁੱਖ ਜ਼ਰੂਰ ਪਕੜਨਗੇ ਇਸ ਗੱਲ ਨੂੰ, ਥੋੜਾ ਬਹੁਤ ਅਭਿਆਸ ਕਰਦੇ ਹਾਂ। ਇੱਕ ਅਗਿਆਨ ਦੇ ਮਰਦਿਆਂ ਅਹੰਕਾਰ ਆਪੇ ਮਰ ਜਾਂਦਾ ਹੈ। ਅਗਿਆਨੀ ਹੰਕਾਰ ਕਰ ਸਕਦਾ ਹੈ, ਮੈਂ ਕੁਝ ਹਾਂ, ਗਿਆਨੀ ਨਹੀਂ। ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਜਿਹਨੇ ਉਸ ਹੁਕਮ ਨੂੰ, ਮਰਿਆਦਾ ਨੂੰ ਸਮਝ ਲਿਆ, ਜਾਣ ਲਿਆ, ਉਹ ਕਤਈ ਨਹੀਂ ਕਹੇਗਾ ਕਿ ਮੈਂ ਵੀ ਕੁਛ ਹਾਂ। ਹਉ ਮੈਂ ਮੈਂ ਵੀ ਹਾਂ, ਮੇਰੀ ਵੀ ਕੋਈ ਹਸਤੀ ਹੈ, ਐਸਾ ਨਹੀਂ ਆਖੇਗਾ। ਨਾਨਕ ਹੁਕਮੇ ਜੇ ਬੁਝੇ, ਜੋ ਬੁਝ ਜਾਏ, ਸਮਝ ਜਾਏ, ਜਿਹਨੂੰ ਇਹ ਸੂਝ ਹੋਵੇ, ਸਮਝ ਹੋਵੇ, ਗਿਆਨ ਹੋਵੇ। ਸਿਰਫ ਇੱਕ ਅਗਿਆਨ ਮਰੇ, ਹੰਕਾਰ ਆਪੇ ਮਰ ਜਾਂਦਾ ਹੈ। ਹੰਕਾਰ ਮਰ ਗਿਆ, ਲੋਭ ਤੇ ਮੋਹ ਆਪੇ ਹੀ ਮਰ ਜਾਂਦਾ ਹੈ। ਲੋਭ ਤੇ ਮੋਹ ਮਰ ਗਿਆ, ਆਸਾ ਤੇ ਤ੍ਰਿਸ਼ਨਾ ਆਪੇ ਹੀ ਮਰ ਜਾਂਦੀ। ਲੋਭ ਹੀ ਕੋਈ ਨਹੀਂ ਤੇ ਆਸਾ ਕਿਹੜੀ ਗੱਲ? ਲੋਭ ਹੀ ਕੋਈ ਨਹੀਂ ਤੇ ਤ੍ਰਿਸ਼ਨਾ ਕਿਹੜੀ ਗੱਲ? ਇਹਦੇ ਚ ਚਾਰ ਤੇ ਪੁਰਸ਼ ਨੇ। ਕਿਹੜੇ? ਅਗਿਆਨ, ਅਹੰਕਾਰ, ਲੋਭ, ਕ੍ਰੋਧ, ਆਸਾ, ਤ੍ਰਿਸ਼ਨਾ ਦੋ ਇਸਤਰੀਆਂ ਨਾਰੀਆਂ। ਇੱਕ ਨੂੰ ਮਾਰ, ਸਾਰੇ ਹੀ ਮਰ ਜਾਣ। ਜੀਵਨ ਭਰ ਇਹ ਸਤਸੰਗ, ਕਥਾ, ਕੀਰਤਨ, ਵਿਚਾਰ ਸਿਰਫ ਅਗਿਆਨ ਨੂੰ ਮਾਰਨ ਵਾਸਤੇ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਜੋ ਸਮਝ ਦੇ ਚ ਨਹੀਂ ਹੈ ਉਹ ਹੈ ਹੀ ਨਹੀਂ, ਉਹ ਹੈ ਹੀ ਨਹੀਂ। ਸਾਹਮਣੇ ਹੀਰਾ ਪਿਆ, ਮੇਰੀ ਸਮਝ ਚ ਨਹੀਂ ਹੈ ਤਾਂ ਨਹੀਂ। ਸਾਹਮਣੇ ਸੋਨਾ ਪਿਆ, ਮੇਰੀ ਸਮਝ ਚ ਨਹੀਂ ਹੈ ਤਾਂ ਨਹੀਂ। ਸਾਹਮਣੇ ਮੋਤੀ ਪਿਆ ਤਾਂ ਕਮ ਸੇ ਕਮ ਮੇਰੇ ਸਾਹਮਣੇ ਮੋਤੀ ਨਹੀਂ, ਕੁਝ ਪਿਆ, ਪਰ ਮੋਤੀ ਨਹੀਂ ਹੈ। ਸਮਝ ਹੈ ਤੇ ਮੋਤੀ ਹੈ, ਨਹੀਂ ਹੈ ਤੇ ਨਹੀਂ ਹੈ। ਸਮਝ ਹੈ ਤੇ ਸੋਨਾ ਹੈ, ਨਹੀਂ ਹੈ ਤੇ ਨਹੀਂ ਹੈ। ਸਮਝ ਹੈ ਤੇ ਹੀਰਾ ਹੈ, ਨਹੀਂ ਹੈ ਤੇ ਨਹੀਂ ਹੈ। ਸਿਰਫ ਇੱਕ ਨੂੰ ਮਾਰਨਾ ਹੁੰਦਾ। ਸਤਿਗੁਰੂ ਕਹਿੰਦੇ ਨੇ ਉਹ ਇੱਕ ਅਗਿਆਨ ਕਿਵੇਂ ਮਰੇ? ਆਪ ਕਹਿੰਦੇ ਨੇ ਗਾਥਾ ਗੁੰਫ ਗੋਪਾਲ, ਇਹ ਅਸੀਂ ਗੋਪਾਲ ਦੇ ਗੁਣਾਂ ਨੂੰ ਪਰੋਇਆ। ਕਥਨ ਇਹਦਾ ਉਚਾਰਨ ਕਰ, ਬਸ ਗੁਣਾਂ ਦਾ ਉਚਾਰਨ ਹੀ ਕਰਨਾ ਹੁੰਦਾ ਹੈ ਪਰਮਾਤਮਾ ਦਾ, ਤੇ ਮਨੁੱਖ ਗੁਣਵਾਨ ਬਣ ਜਾਂਦਾ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਧਨਵਾਨ ਦੀ ਮਹਿਮਾ ਗਾਇਨ ਕਰਨ ਨਾਲ ਕੋਈ ਧਨਵਾਨ ਨਹੀਂ ਹੋ ਜਾਂਦਾ।
ਪਹਿਲਵਾਨ ਦੀ ਮਹਿਮਾ ਗਾਇਨ ਕਰਨ ਨਾਲ ਕੋਈ ਪਹਿਲਵਾਨ ਨਹੀਂ ਹੋ ਜਾਂਦਾ, ਤੇ ਹੁਕਮਰਾਨ ਦੀ ਮਹਿਮਾ ਗਾਇਨ ਕਰਨ ਨਾਲ ਕੋਈ ਹੁਕਮਰਾਨ ਨਹੀਂ ਹੋ ਜਾਂਦਾ। ਭਗਵਾਨ ਦੀ ਮਹਿਮਾ ਗਾਇਨ ਕਰਨ ਵਾਲਾ ਭਗਵਾਨ ਹੀ ਹੋ ਜਾਂਦਾ। ਇਹ ਵੀ ਅਰਜ਼ ਕਰ, ਭਗਵਾਨ ਦੀ ਮਹਿਮਾ ਇਸ ਵਾਸਤੇ ਗਾਇਨ ਕਰਨੀ ਹੈ, ਖੁਦ ਭਗਵਾਨ ਹੋ ਜਾਈਏ ਨਾ ਨਹੀਂ। ਜਿਹੜਾ ਉਸਤਤ ਕਰਦਾ ਹੈ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ 'ਚ ਪਾਣੀ ਲੀਨ ਹੋ ਜਾਂਦਾ ਸੀ, ਗੋਬਿੰਦ 'ਚ ਲੀਨ ਹੋ ਕੇ ਗੋਬਿੰਦ ਹੋ ਗਏ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਉਹਦੇ ਗੁਣ ਗਾਉਂਦਿਆਂ ਗਾਉਂਦਿਆਂ ਮਨੁੱਖ ਗੁਣਾਂ ਦਾ ਮਾਲਿਕ ਹੋ ਜਾਂਦਾ ਹੈ, ਸਵੈਮ ਗੁਣਵਾਨ ਹੋ ਜਾਂਦਾ ਹੈ। ਪਰਮਾਤਮਾ ਨੂੰ ਲੋੜ ਨਹੀਂ ਹੈ ਅਸੀਂ ਉਸ ਦੇ ਗੁਣ ਗਾਇਨ ਕਰੀਏ, ਉਹਨੂੰ ਲੋੜ ਨਹੀਂ ਹੈ। ਜੇ ਸਭ ਮਿਲ ਕੇ ਆਖਣ ਪਾਏ, ਵਡਾ ਨਾ ਹੋਵੇ ਘਾਟ ਨਾ ਜਾਏ। ਜੇ ਉਸ ਦੇ ਗੁਣ ਨਾ ਨਾ ਗਾਇਨ ਕਰੀਏ ਤੇ ਕੋਈ ਘਟ ਨਹੀਂ ਜਾਂਦਾ, ਤੇ ਗਾਇਨ ਕਰੀਏ ਤੇ ਕੋਈ ਵਧ ਨਹੀਂ ਜਾਂਦਾ। ਪਰ ਜਿਹੜਾ ਗਾਇਨ ਕਰਦਾ ਉਹ ਆਪ ਵਧ ਜਾਂਦਾ, ਉਹ ਛੋਟਾ ਨਹੀਂ ਰਹਿ ਜਾਂਦਾ, ਉਹ ਆਪ ਮਹਾਨ, ਉਹ ਆਪ ਸਰਵ ਸ਼ਕਤੀਮਾਨ ਹੋ ਜਾਂਦਾ ਹੈ, ਉਹ ਆਪ ਮਹਾਨ ਗਿਆਨਵਾਨ ਹੋ ਜਾਂਦਾ ਹੈ, ਉਹ ਆਪ ਮਹਾਨ ਰਸ ਦਾ ਮਾਲਕ ਬਣ ਜਾਂਦਾ। ਤੋ ਸਾਹਿਬ ਕਹਿੰਦੇ ਨੇ ਗਾਥਾ ਗੁੰਫ ਗੋਪਾਲ ਕਥਨ ਮਥਨ। ਮਥਨ ਕਹਿੰਦੇ ਨੇ ਵਿਚਾਰ ਕਰਨ, ਮਨ ਜੋੜਨ। ਨਿਰਾ ਜ਼ਬਾਨ ਨਾਲ ਉਚਾਰਨ ਨਾ ਕਰ, ਆਪਣਾ ਮਨ ਵੀ ਜੋੜ। ਕਥਨ ਮਥਨ ਮਾਨ ਮਰਦਨੇ, ਇਸ ਤਰੀਕੇ ਨਾਲ ਇਹ ਗੋਪਾਲ ਦੇ ਗੁਣ ਤੇਰੇ ਮਾਣ ਦਾ ਮਰਦਨ ਕਰ ਦੇਣਗੇ, ਨਾਸ ਕਰ ਦੇਣਗੇ। ਹਤਨ ਪੰਜ ਸਤਰੇਣ ਨਾਨਕ ਹਰ ਬਾਣੇ ਪਰਹਾਰਣੇ। ਅਗਿਆਨ ਦੇ ਮਰਦਿਆਂ ਜ਼ਬਾਨ ਹਰੀ ਨਾਮ ਦਾ ਉਚਾਰਨ ਕਰਦੀ ਹੈ, ਵਾਹਿਗੁਰੂ ਵਾਹਿਗੁਰੂ ਦਾ ਜਪ ਕਰਦੀ ਹੈ। ਇਹਨਾਂ ਤੀਰਾਂ ਦੇ ਨਾਲ ਫਿਰ ਉਹ ਪੰਜਾਂ ਸ਼ਤਰੂਆਂ ਨੂੰ ਮਾਰ ਦਿੰਦਾ। ਹਤੰ ਪੰਜ ਸਤਰੇਣ। ਸੰਸਾਰ ਵਿੱਚ ਕੋਈ ਹੋਰ ਸ਼ਤਰੂ ਨਹੀਂ, ਕ੍ਰੋਧ ਹੀ ਸ਼ਤਰੂ ਹੈ, ਲੋਭ ਹੀ ਸ਼ਤਰੂ ਹੈ, ਹੰਕਾਰ ਹੀ ਸ਼ਤਰੂ। ਅਸਲੀ ਸ਼ਤਰੂ ਇਹ ਨੇ, ਅੰਦਰ ਨੇ, ਨਾਲ ਹੀ ਚੱਲਦੇ। ਹਰ ਵਾਰ ਮਨੁੱਖ ਸ਼ਤਰੂਆਂ ਦੇ ਨਾਲ ਰਹਿੰਦਾ, ਔਰ ਇਹ ਸ਼ਤਰੂ ਮਨੁੱਖ ਦੀ ਰੱਬੀ ਦੌਲਤ ਲੁੱਟ ਲੈਂਦੇ, ਰੱਬੀ ਰਸ ਲੁੱਟ ਲੈਂਦੇ, ਕੀਤਾ ਹੋਇਆ ਸਤਸੰਗ ਜਪ ਤਪ ਲੁੱਟ ਲੈਂਦੇ ਨੇ ਜੇ ਮਨੁੱਖ ਸਾਵਧਾਨ ਨਾ ਹੋਵੇ। ਹਤੰ ਪੰਜ ਸਤਰੇਣ ਨਾਨਕ ਹਰ ਬਾਣੇ ਪਰਹਾਰਣੇ। ਜਪ ਕਰਦਿਆਂ ਕਰਦਿਆਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਉਹ ਇਹਨਾਂ ਪੰਜਾਂ ਸ਼ਤਰੂਆਂ ਦੀ ਹੱਤਿਆ ਕਰ ਦਿੰਦਾ ਹੈ, ਨਾਸ ਕਰ ਦਿੰਦਾ ਹੈ, ਔਰ ਇਸ ਤਰੀਕੇ ਨਾਲ ਪਰਮਾਨੰਦ ਨੂੰ ਪ੍ਰਾਪਤ ਕਰ ਲੈਂਦਾ ਹੈ।